ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਆ ਵੀ ਅੱਜ ਪੂਰੇ ਪੰਜਾਬ ਦਾ ਕਿਸਾਨ ਜਿਹੜਾ ਵਾ ਸੈਂਟਰ ਗੌਰਮੈਂਟ ਦੇ ਨਾਲ ਆਪਣੇ ਹੱਕਾਂ ਲਈ ਜੂਝਣ ਡਿਆ। ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਵੀ ਤੁਹਾਡਾ ਵੀ ਓਨਾ ਹੀ ਫਰਜ਼ ਬਣਦਾ ਵਾ ਕਿਸਾਨ ਜਥੇਬੰਦੀਆਂ ਦੇ ਨਾਲ ਜਾ ਕੇ ਸੈਂਟਰ ਗੌਰਮੈਂਟ ਦੇ ਨਾਲ ਲੜਨ ਦਾ, ਜਿੰਨਾ ਕਿਸਾਨ ਜਥੇਬੰਦੀਆਂ ਡਈਆਂ ਆਪਣਾ ਫਰਜ਼ ਨਿਭਾਉਣ। ਅੱਜ ਉੱਥੇ BJP ਸਰਕਾਰ ਆ, ਤੁਹਾਡੀ ਬਾਦਲ ਦੇ ਨਾਲ ਬੁਰਕੀ ਸਾਂਝੀ ਹੋਈ ਆ, ਜ਼ਮੀਰਾਂ ਆਪਣੀਆਂ ਤੁਸੀਂ ਖਤਮ ਕੀਤੀਆਂ, ਮਾਰੀਆਂ ਵਾ। ਜਥੇਬੰਦੀਆਂ ਬਿਧੀ ਚੰਦ ਵਾਲੇ ਹੋਏ, ਤਰਨਾ ਦਲ ਵਾਲੇ ਹੋਏ ਤੇ ਆਪਣੇ ਬੁੱਢੇ ਦਲ ਵਾਲੇ, ਵੱਡੀਆਂ ਤਿੰਨ ਜਥੇਬੰਦੀਆਂ ਵਾ ਨਿਹੰਗਾਂ ਸਿੰਘਾਂ ਦੀਆਂ। ਤੁਸੀਂ ਤਿੰਨੇ ਕੋਈ ਵੀ ਜਿਹੜੀ ਹੱਕ ਸੱਚ ਦੀ ਗੱਲਬਾਤ ਨਹੀਂ ਕਰਦੇ। ਗੁਰੂ ਗੋਬਿੰਦ ਸਿੰਘ ਦੇ ਪਾਏ ਤੁਸੀਂ ਬਾਣੇ, ਤੁਹਾਡੇ ਬਾਣਿਆਂ ਦਾ ਹਰੇਕ ਬੰਦਾ ਸਤਿਕਾਰ ਕਰਦਾ, ਤੁਸੀਂ ਕਲਚਰ ਸਾਂਭਿਆ ਸਿੱਖੀ ਦਾ, ਠੀਕ ਆ। ਤੁਹਾਡਾ ਫਰਜ਼ ਬਣਦਾ ਵਾ ਕਿਸਾਨ ਜਥੇਬੰਦੀਆਂ ਦੇ ਨਾਲ ਬਰਾਬਰ ਤੇ ਆਪਣੇ ਜਿੰਨੀ ਵੀ ਫੌਜ ਲੈ ਕੇ, ਨਾਲ ਘੋੜੇ ਹਾਥੀ ਲੈ ਕੇ ਤੇ ਸੈਂਟਰ ਨੂੰ ਘੇਰੋ। ਜਿੱਦਣ ਬਾਦਲ ਨੇ ਕਿਹਾ ਸੀ ਕਾਂਗਰਸ ਦੇ ਵੇਲੇ ਵੀ ਸੋਨੀਆ ਗਾਂਧੀ ਦੀ ਕੋਠੀ ਦਾ ਘਿਰਾਓ ਕਰਨਾ ਦਿੱਲੀ, ਉਦਣ ਤੁਸੀਂ ਰਾਤੋਂ ਰਾਤ ਆਪਣੇ ਟਰੱਕਾਂ ਦੇ ਵਿੱਚ ਹਾਥੀ ਘੋੜੇ ਚੜ੍ਹਾ ਕੇ ਨਿਹੰਗ ਸਿੰਘਾਂ ਦੀ ਫੌਜ ਦਿੱਲੀ ਨੂੰ ਜਾ ਕੇ ਤੁਸੀਂ ਘੇਰਾ ਪਾ ਲਿਆ। ਅੱਜ ਤੁਹਾਡਾ ਆਪਣੇ ਆਪ ਫਰਜ਼ ਨਹੀਂ ਬਣਦਾ? ਕਿਸਾਨ ਉੱਥੇ ਮਰਨ ਡਏ ਆ ਵਿਚਾਰੇ, ਬੁਰੇ ਹਾਲ, ਪਤਾ ਨਹੀਂ ਅੱਧਿਆਂ ਨੂੰ ਲੰਗਰ ਵੀ ਛਕਣ ਨੂੰ ਮਿਲਣ ਡਿਆ ਕਿ ਨਹੀਂ ਮਿਲਣ ਡਿਆ। ਤੇ ਤੁਸੀਂ ਸਿਰਫ ਜੇ ਬਾਦਲ ਹੋਣੀਂ ਨਹੀਂ ਕੋਈ ਕੁਛ ਕਹਿੰਦੇ, ਤੇ ਤੁਸੀਂ ਵੀ ਜਿੰਨੇ ਜਥੇਬੰਦੀਆਂ ਜੇ, ਕਿਸੇ ਨੇ ਕੋਈ ਹੱਕ ਸੱਚ ਦੀ ਗੱਲ ਨਹੀਂ ਕੀਤੀ। ਇਹ ਬੰਦੇ ਦੇ ਮੁਥਾਜ ਨਾ ਬਣੋ। ਗੁਰੂ ਸਾਹਿਬ ਨੂੰ ਜਾਣਦੇ ਨਹੀਂ ਜੇ ਤੁਸੀਂ, ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੇ ਜ਼ਮੀਰ ਜਗਾਓ। ਬਾਕੀ ਗੁਰੂ ਗ੍ਰੰਥ ਦੀ ਤੇ ਗੁਰੂ ਪੰਥ ਦੀ ਗੱਲ ਕਰੋ। ਅਕਾਲ ਤਖਤ ਸਾਹਿਬ ਤੇ ਵੀ ਤੁਸੀਂ ਉਹ ਬਾਦਲਾਂ ਦਾ ਬਣਿਆ ਜਥੇਦਾਰ, ਉਹਦੇ ਹੱਕ ਦੇ ਵਿੱਚ ਤੁਸੀਂ ਭੁਗਤ ਜੇ, ਜਿਹੜੇ ਹੱਕ ਸੱਚ ਦੀ ਗੱਲ ਜਿਹੜੇ ਕਿਰਤੀ ਸਿੱਖ ਕਰਦੇ ਆ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਹੱਕਾਂ ਦੀ, ਉਹਨਾਂ ਦੇ ਵਿੱਚ ਤੁਸੀਂ ਇੱਕ ਦਿਨ ਵੀ ਜਾ ਕੇ ਜਿਹੜਾ ਵਾ ਕੋਈ ਉਹਨਾਂ ਦਾ ਸਾਥ ਨਹੀਂ ਦਿੱਤਾ। ਦੋ ਤਿੰਨ ਜਥੇਬੰਦੀਆਂ ਵਾ ਛੋਟੀਆਂ ਜਿਨ੍ਹਾਂ ਨੇ ਆਪਣੀਆਂ ਵੱਖਰੀਆਂ ਤੌਰ ਤੇ ਬਣਾਈਆਂ, ਉਹ ਜਾ ਕੇ ਉਹਨਾਂ ਦਾ, ਸਿੱਖਾਂ ਦਾ ਸਾਥ ਦੇਣ ਡਏ, ਕਿਰਤੀ ਸਿੱਖਾਂ ਦਾ। ਪਰ ਜਿਹੜੇ ਤੁਹਾਡੇ ਵੱਡਿਆਂ ਵਡੇਰਿਆਂ ਦੇ ਜੇ ਕਾਰਨਾਮੇ ਵੇਖੀਏ ਤੇ ਉਹਨਾਂ ਨੂੰ 100-100 ਵਾਰ ਸਿਰ ਝੁਕਦਾ ਸਾਡਾ। ਪਰ ਤੁਸੀਂ ਆਪਣੀਆਂ ਜ਼ਮੀਰਾਂ ਕਿਉਂ ਇੰਨੀਆਂ ਮਾਰ ਚੁੱਕੇ ਜੇ? ਗੁਰੂ ਨੂੰ ਤੁਸੀਂ ਜਾਣਦੇ ਨਹੀਂ ਆ, ਕਿਸੇ ਬੰਦੇ ਦੇ ਮੁਥਾਜ ਨਾ ਬਣੋ, ਗੁਰੂ ਤੇ ਭਰੋਸਾ ਰੱਖੋ। ਇਹਨਾਂ ਬਾਦਲਾਂ ਨੇ ਵੀ ਚੱਲ ਜਾਣਾ ਵਾ, ਹੋਰਾਂ ਨੇ ਵੀ ਚੱਲ ਜਾਣਾ ਜੇ, ਤੇ ਆਪੋ ਆਪਣੇ ਜ਼ਮੀਰਾਂ ਦੇ ਅੰਦਰ ਝਾਤ ਮਾਰ ਕੇ ਤੇ ਹੱਕ ਸੱਚ ਦੀ ਲੜਾਈ ਕਰੋ। ਜਿਹੜੇ ਕੰਮ ਵਾਸਤੇ ਗੁਰੂ ਸਾਹਿਬ ਨੇ ਜਿਹੜੀ ਖਾਲਸਾ ਨਿਹੰਗ ਸਿੰਘ ਫੌਜ ਬਣਾਈ ਸੀ, ਉਹ ਆਪਣੇ ਫਰਜ਼ ਨਿਭਾਓ। ਉਹਨਾਂ ਤੋਂ ਤੁਸੀਂ ਅੱਜ ਪਾਸੇ ਜਾ ਚੁੱਕੇ ਜੇ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।